ਅਲਵਿਗਿਰਾਮ ਮੈਂ ਤੁਹਾਡਾ ਆਪਣਾ ਅੰਤਰਰਾਸ਼ਟਰੀ ਪਿਆਰਾ ਕਰਟੇਟਲੀਤਰਨ ਜਰਮਾ ਵੀਰ ਜੀ ਸਾਰੇ ਨਾਲ ਗੱਲ ਸਾਂਝੀ ਕਰ ਰਿਹਾ ਕਿ ਐਨ ਆਰ ਆਈ ਭਰਾਵਾ ਵੱਲੋਂ ਜਿਹੜਾ ਮੇਰਾ ਲੋਨ ਸੀਗਾ 12 ਲੱਖ ਰੁਪਿਆ ਕੁਝ ਹੱਦ ਤੱਕ ਐਨ ਆਈ ਭਰਾਵਾਂ ਨੇ ਮੇਰੀ ਮਦਦ ਕੀਤੀ ਤੇ ਉਹ ਕਟਕਟਾ ਕੇ 8.5 9 ਦੇ ਕਰੀਬ ਰਹਿ ਗਿਆ ਸੀਗਾ 8 ਲੱਖ 70 ਹਜ਼ਾਰ ਤੇ ਉਹ ਸਾਰੀ ਅਮਾਉਂਟ ਕਰਨ ਔਜਲਾ ਭਾਈ ਜੀ ਨੇ ਅੱਜ ਮੇਰੀ ਬੈਂਕ ਦੀ ਕਲੀਅਰ ਕਰਾਤੀ ਸੋ ਮੈਂ ਤੇ ਮੇਰੇ ਪਰਿਵਾਰ ਵੱਲੋਂ ਕਰਨੂ ਜਲਾ ਭਾਈ ਜੀ ਦਾ ਦਿਲੋਂ ਧੰਨਵਾਦ ਤੇ ਉਹਨਾਂ ਸਾਰੇ ਐਨ ਆਰ ਆਈ ਭਰਾਵਾਂ ਦਾ ਅੱਜ ਮੈਂ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਇੱਥੇ ਜਿਹੜੀ ਛੱਤ ਸੀ ਉਹ ਜਾਣ ਤੋਂ ਬਚਾਤੀ ਸੋ ਦਿਲੋਂ ਧੰਨਵਾਦ ਕਰਦਾ ਤੇ ਉਮੀਦ ਕਰਦਾ ਕਿ ਸਾਰੇ ਐਡੇ ਹੀ ਸਪੋਰਟ ਕਰਦੇ ਰਹੋਗੇ ਤੇ ਇਸੇ ਤਰ੍ਹਾਂ ਮੈਂ ਆਪਣੇ ਪੰਜਾਬ ਆਪਣੇ ਦੇਸ਼ ਦਾ ਨਾਮ ਰੌਸ਼ਨ ਕਰਦਾ ਰਹਾਂਗਾ ਚੰਗਾ ਵੀ ਦਿਓ ਦੀਨੋਸ਼ ਸਾਥਰੀ ਕਾਲ ਜੈ ਸ਼੍ਰੀ ਰਾਮ ਦਿਨੋਸ਼ ਧੰਨਵਾਦ